کردے کجھ نہیں، منڈھ کڈھدے آں۔
کیہڑا منڈھ؟
ڈیک دا۔
ایہہ کاہتے وڈھ دتی اتوں؟
ایہدے کھوڑ پے گیا سی۔
آہ دیکھ لو باؤ ਜੀ ਸਾਡੇ, ਅੱਖਾਂ ਤੋਂ ਨਾ ਦਿਸਣ ਦੇ ਬਾਵਜੂਦ ਵੀ ਵਿਹਲੇ ਨਹੀਂ ਰਹਿ ਸਕਦੇ। کہندے ویہلے نہیں بہہ ہوندا۔
پنجیری لے لو۔
لیاؤ جی۔
آہ لے لو۔
آہ لو۔
آہ جسی ہن پنجیری کھلاؤن لگی سوہرے نوں۔ کہندی زور لگ گیا میرے ڈیڈی دا۔ کداں دی بنی اے باؤ جی؟
بہت ودھیا۔
ایہہ کدوں کو نکلوگا منڈھ ہن تہاڈا؟
بس 10 کو منٹ تک۔
جسی، توں زور لا تھوڑا۔
نہیں، میرے کول نہیں لگنا زور، ਡੈਡੀ ਲਾ ਸਕਦੇ ਆ۔
اوہ ڈاٹ پھڑ ذرا، جٹی بن جٹی۔ دوئے پاسے دی ہو۔
میرے کول کتھے لگنا اے؟
پریوں دی ہو، پریوں دی۔
ਡੈਡੀ تاں اوہنوں وڈھدے پئے آ۔
چل چل کڈھ۔
توں وی ایویں ہتھ ماڑا موٹا ہلا۔
ایہہ تاں ہلدا وی نہیں۔
چل چل کڈھ، منڈھ کڈھ، ਸਾਰੇ ਕੰਮ سکھاؤنے تینوں۔ کڈھ کڈھ۔
اوہ تاں ہتھ اتے نہ لوا لئیں۔
کیا میرے ڈیڈی نوں کنی فکر آ میری۔
ڈیڈی ساریاں دی فکر بہت کردا۔ آہ دیکھ لو، ہن کھڑا ہو کے پنجیری کھاندا باؤ جی۔ منڈھ کڈھ کڈھ تھک گئے آ۔
ایہہ نہیں نکلدا۔ ایہہ ਡੈਡੀ ایداں کڈھ کڈھ کے۔
توں 10 منٹ ٹھہر جا کے دیکھی جائیں، ہن نکلدا۔
ڈیڈی، تسیں ایداں ایہنوں ٹھور ٹھور کے کڈھدے، ایداں تھوڑی۔
اکدم تھوڑی نکلنا ایہنوں۔
ایہہ ایداں دے کم کدوں توں کرنے شروع کیتے تسیں؟
بچپن توں ای کردے آں۔
بچپن توں منڈھ پٹدا سی؟
ساڈا کم ای زمیندارے نال سمبندھت رہیا نا۔
اچھا، پہلاں ای کردے سی؟
کھیتی باڑی۔
زمیندارا، کھیتی باڑی کردے۔
کتھے جاب کردے سی؟
جاب تاں کئی جگہ کیتی آ، پر زیادہ طور تے گؤشالا چ کیتی 30 سال، 35۔
ਕੀ ਕੀ ਕੰਮ ਹੁੰਦਾ ਸੀ ਉੱਥੇ?
ਕੰਮ ਤਾਂ ਬਹੁਤ ਆ, ਜ਼ਿਮੀਂਦਾਰ ਦਾ ਕੰਮ ਆ, ਖੇਤੀਬਾੜੀ ਦਾ। ਨਹੀਂ ਜ਼ਮੀਨ ਜਾਇਦਾਦ ਬਹੁਤ ਆ।
ਗਾਈਆਂ ਚੋਣੀਆਂ?
ਗਾਈਆਂ ਆ, ਦੁੱਧ ਚੋਣਾ, ਪਸ਼ੂਆਂ ਨੂੰ ਪੱਠੇ ਪਾਉਣੇ, ਹੋਰ ਵੀ ਲੇਬਰ ਬਹੁਤ ਲੱਗੀ ਆ।
ਤੇ ਉਹ ਰੱਬ ਤੁਹਾਡਾ ਭਲਾ ਕਰੇ। ਫਿਰ ਕੰਮ ਕਦੋਂ ਤੋਂ ਫਿਰ ਛੁੱਟ ਗਿਆ ਤੁਹਾਡਾ?
ਕੰਮ 2018 'ਚ ਛੱਡ ਗਿਆ, ਅੱਖਾਂ ਦਿਸਣੋਂ ਹਟ ਗਿਆ।
ਕੀ ਵਜ੍ਹਾ ਹੋ ਗਈ ਸੀ?
ਵਜ੍ਹਾ ਕੁਛ ਸਮਝ ਨਹੀਂ ਲੱਗੀ, ਬਸ ਸਾਲ ਕੁ ਦੇ ਅੰਦਰ ਅੱਖਾਂ ਦੀ ਲਾਈਟ ਹੌਲੀ ਹੌਲੀ ਜਾਣੀ ਸ਼ੁਰੂ ਹੋਈ। ਬਸ ਪਹਿਲਾਂ ਇੱਕ ਅੱਖ ਤੋਂ ਘਟੀ, ਫਿਰ ਦੋਨਾਂ ਦੀ ਹੌਲੀ ਹੌਲੀ ਘਟਦੀ ਘਟਦੀ ਦੋਨਾਂ ਤੋਂ ਦਿਸਣੋਂ ਹਟ ਗਿਆ।
ਇਲਾਜ ਲੂਜ?
ਇਲਾਜ ਬਹੁਤ ਕਰਾਇਆ ਮੇਰੇ ਘਰਦਿਆਂ ਨੇ, ਇਹਨਾਂ ਨੇ ਬਹੁਤ ਜ਼ੋਰ ਲਾਇਆ, ਲੇਕਿਨ ਕੋਈ ਹੱਲ ਨਹੀਂ ਨਿਕਲਿਆ। ਚਲੋ ਕੋਈ ਗੱਲ ਨਹੀਂ, ਜਿੱਦਾਂ ਉਹ ਮਾਲਕ ਰੱਖਦਾ ਉੱਦਾਂ ਰਹਿਣਾ ਪੈਂਦਾ ਭਾਈ।
ਹੁਣ ਫਿਰ ਅੰਦਾਜ਼ੇ ਨਾਲ ਕੰਮ ਕਰ ਲੈਂਦੇ ਸਾਰੇ?
ਅੰਦਾਜ਼ੇ ਨਾਲ ਜੀ, ਬਿਲਕੁਲ ਨਹੀਂ ਦਿਖਦਾ, ਸਭ ਕੁਝ ਹਨੇਰਾ ਹੀ ਹਨੇਰਾ ਆ।
ਜਿੱਦਾਂ ਰਾਤ ਆ ਉੱਦਾਂ ਦਿਨ ਆ।
ਬਿਲਕੁਲ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਜ਼ਿੰਦਗੀ 'ਚ?
ਮੁਸ਼ਕਲਾਂ ਤਾਂ ਮੈਡਮ ਬਹੁਤ ਆ, ਪਰ ਹੌਸਲਾ ਰੱਖ ਕੇ ਜੀਣਾ ਪੈਂਦਾ। ਅੰਨੇ ਬੰਦੇ ਦੀ ਤਾਂ ਜ਼ਿੰਦਗੀ ਬਹੁਤ ਔਖੀ ਆ, ਪਰ ਫਿਰ ਵੀ ਚਲੋ ਹੌਸਲਾ ਆਪਣਾ, ਜੇ ਪਰਮਾਤਮਾ ਨੇ ਇਸ ਦੁਨੀਆ ਤੇ ਭੇਜਿਆ ਤਾਂ ਆਪਣਾ ਟਾਈਮ ਪੂਰਾ ਕਰੀਏ। ਚਾਹੇ ਸੁੱਖ ਹੁੰਦੇ, ਸੁੱਖ ਦੁੱਖ ਤਾਂ ਚਲੋ ਜ਼ਿੰਦਗੀ ਦੇ ਨਾਲ ਨਾਲ ਹੀ ਚੱਲਦੇ ਆ, ਤੇ ਜੇ ਹੁਣ ਦੁੱਖ ਆ ਗਿਆ ਤਾਂ ਉਹਨੂੰ ਦੇਖ ਕੇ ਹਾਰ ਜਾਈਏ, ਇਹ ਵੀ ਕੋਈ ਇਨਸਾਨੀਅਤ ਵਾਲੀ ਗੱਲ ਨਹੀਂ ਆ।
ਬਿਲਕੁਲ ਬਿਲਕੁਲ। ਬਿਲਕੁਲ।
ਇਸ ਕਰਕੇ
ਹੌਸਲਾ ਬਣਾ ਕੇ ਰੱਖਣਾ ਚਾਹੀਦਾ।
ਬਿਲਕੁਲ, ਮਾਲਕ ਦੀ ਕਿਰਪਾ।
ਚਲੋ ਤੁਸੀਂ ਆਪਣਾ ਕੰਮ ਵੀ ਕੰਟੀਨਿਊ ਰੱਖੋ।
ਹੋਰ ਹੋਰ। ਉਹ ਕਿੱਧਰ ਗਿਆ ਸਾਡਾ ਡਾਟ?
ਇਹ ਸਾਰੇ ਕੰਮ ਅੰਦਾਜ਼ੇ ਨਾਲ ਕਰ ਲੈਂਦੇ ਤੁਸੀਂ?
ਅੰਦਾਜ਼ੇ ਨਾਲ ਜੀ।
ਇਹ ਕਿੰਨੀ ਕੁ ਦੇਰ ਚ ਮੁੱਢ ਨਿਕਲ ਜਾਊਗਾ?
ਮੈਡਮ, ਲੱਗ ਈ ਜਾਊਗਾ ਇਹਨਾਂ ਨੂੰ ਅੱਧਾ ਕੁ ਘੰਟਾ। ਅਸੀਂ ਤਾਂ ਪਾੜ ਪਾੜ ਕੇ ਕੱਢਣਾ ਜੀ ਇਹਨੂੰ, ਕਿਉਂਕਿ ਮੁੱਢ ਬਹੁਤ ਛੋਟਾ ਆ, ਉੱਪਰੋਂ ਵੱਢ ਲਿਆ ਆ। ਇਸ ਕਰਕੇ ਜੇ ਤਾਂ ਇਹਦੇ ਉੱਪਰ ਹੁੰਦਾ, ਫਿਰ ਇਹ ਜਲਦੀ ਨਿਕਲ ਜਾਣਾ।
ਹੱਥ ਹੁੱਥ ਲੱਗਣ ਦਾ ਡਰ ਨਹੀਂ ਰਹਿੰਦਾ ਤੁਹਾਨੂੰ?
ਅੰਦਾਜ਼ਾ ਹੋ ਜਾਂਦਾ ਨਾ।
ਹੋਰ ਕੀ ਕੀ ਕੰਮ ਕਰ ਲੈਂਦੇ ਤੁਸੀਂ ਅੰਦਾਜ਼ੇ ਨਾਲ?
ਹੋਰ ਬਿਜਲੀ ਦਾ ਕੰਮ ਮੈਂ ਕਰ ਲੈਂਦਾ ਸੀ ਪਹਿਲਾਂ, ਉਹ ਵੀ ਅੰਦਾਜ਼ੇ ਨਾਲ, ਹੁਣ ਵੀ ਕਰ ਲਈਦਾ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਪਰ ਹੁਣ ਓਨਾ ਜ਼ਿਆਦਾ ਤਾਰਾਂ ਤੂਰਾਂ ਨੂੰ ਹੱਥ ਨਹੀਂ ਪਾਈਦਾ, ਕਿਉਂਕਿ ਦਿਸਦਾ ਨਹੀਂ ਨਾ।
ਚਲੋ ਕੋਈ ਨਹੀਂ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਜਲਦੀ ਤੋਂ ਜਲਦੀ ਮੁੜ ਕੇ ਦੁਨੀਆ ਦੇਖੋ ਤੁਸੀਂ।
ਜ਼ਰੂਰ, ਜ਼ਰੂਰ ਜੀ, ਪਰਮਾਤਮਾ ਕਰੇ, ਉਸ ਮਾਲਕ ਦੀ ਕਿਰਪਾ ਹੋਣੀ ਚਾਹੀਦੀ ਜੀ। ਬਾਕੀ ਸਾਰਾ ਕੁਛ ਉਹਦੇ ਹੱਥ 'ਚ ਹੀ ਹੈ ਮੈਡਮ।
ਚਲੋ ਇੱਧਰ ਨੂੰ ਆਪਣਾ ਫੇਸ ਕਰਕੇ ਸਾਰਿਆਂ ਨੂੰ ਕਹੋ ਵੀ ਅਰਦਾਸ ਕਰਿਓ ਮੇਰੇ ਵਾਸਤੇ।
ਹਾਂਜੀ, ਹਾਂਜੀ, ਜ਼ਰੂਰ ਮਹਾਰਾਜ, ਬੇਨਤੀ ਕਰਨੀ ਮਾਲਕ ਕੇ ਅੱਗੇ।
ਇੱਧਰ ਨੂੰ ਦੇਖੋ।
ਹਾਂਜੀ, ਹਾਂਜੀ।
ਮੈਂ ਵੀ ਦੁਨੀਆ ਦੇਖ ਸਕਾਂ, ਕਹੋ ਮੁੜ ਕੇ।
ਬਿਲਕੁਲ ਜੀ, ਬਿਲਕੁਲ। ਮੈਂ ਵੀ ਚਾਹੁੰਦਾ ਤਾਂ ਹਰ ਬੰਦਾ ਕਿ ਦੇਖਾਂ। ਤਾਂ ਚਲੋ, ਤੁਸੀਂ ਫਿਰ ਵੀ ਦੁਆ ਕਰਨੀ ਮੇਰੇ ਵਾਸਤੇ ਕਿ ਮੈਂ ਫਿਰ ਮੁੜ ਕੇ ਦੁਨੀਆ ਦੇਖ ਸਕਾਂ, ਜੋ ਗਊਆਂ ਦੀ ਸੇਵਾ ਪਹਿਲਾਂ ਕਰਦਾ ਸੀ, ਹੁਣ ਵੀ ਕਰ ਸਕਾਂ, ਐਸੀ ਤਮੰਨਾ ਮੇਰੀ। ਬਾਕੀ ਤੁਹਾਡੀਆਂ ਦੁਆਵਾਂ ਦੀ ਲੋੜ ਹੈ।
ਸਪੋਰਟ ਕਰਿਓ ਮੈਨੂੰ।
ਇਸ ਕਰਕੇ ਮੈਨੂੰ ਸਪੋਰਟ ਕਰਨੀ, ਸਾਡੇ ਚੈਨਲ ਨੂੰ ਵੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਚਲੋ।